ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਲੋਗ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਹੁਣੀ ਅਜੇ ਕੰਮ ਤੋਂ ਆਏ ਸੀਗੇ ਦੋ ਵਜੇ ਨਾਈਟ ਲਾ ਕੇ, ਤੇ ਹੁਣ ਬਸ ਆਪਾਂ ਥੋੜ੍ਹੀ ਦੇਰ ਬਾਅਦ ਤਿਆਰ ਹੋਵਾਂਗੇ ਸ੍ਰੀ ਫ਼ਤਹਿਗੜ੍ਹ ਸਾਹਿਬ ਜਾਣ ਵਾਸਤੇ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਵਲੋਗ ਤਿਆਰ ਹੋ ਕੇ। ਆਪਾਂ ਹੋ ਗਏ ਸੀਗੇ ਤਿਆਰ, ਟਾਈਮ ਹੋ ਗਿਆ ਸਵਾ ਤਿੰਨ, ਤੇ ਹੁਣ ਆਪਾਂ ਇੱਥੋਂ ਤੁਰਨ ਲੱਗੇ ਆ। ਤਿੰਨ ਜਾਣੇ ਆ, ਇੱਕ ਭਰਾ ਹੋਰ ਆਪਣਾ, ਤੇ ਆ ਵੀਰ ਅੱਜ ਆਪਣੇ ਨਾਲ ਪਹਿਲੀ ਵਾਰ ਚੱਲਿਆ। ਫਤਿਹ ਦੀ ਸਾਂਝ ਬੁਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਅਸੀਂ ਜਾਵਾਂਗੇ ਸ੍ਰੀ ਫ਼ਤਹਿਗੜ੍ਹ ਸਾਹਿਬ, ਤੇ ਤੁਹਾਨੂੰ ਰਸਤੇ ਦੇ ਵਿੱਚ ਜੇ ਕੋਈ ਕਲਿੱਪ ਹੋਈ ਦਿਖਾਉਣ ਵਾਲੀ, ਤੁਹਾਨੂੰ ਕਰਾਵਾਂਗੇ ਦਰਸ਼ਨ। ਚਲੋ ਜੀ, ਫਿਰ ਮਿਲਦੇ ਆਪਾਂ ਤੁਹਾਨੂੰ ਦੋਰਾਹੇ ਜਾ ਕੇ। ਲਓ ਜੀ ਬਾਈ, ਅਸੀਂ ਪਹੁੰਚ ਗਏ ਦੋਰਾਹੇ, ਤੇ ਅਨੰਦਪੁਰ ਬਾਈ ਮਿਲੇ ਨੇ, ਇਹ ਵੀ ਯਾਤਰਾ ਤੇ ਚੱਲੇ। ਮੈਨੂੰ ਲੱਗਦਾ ਅਨੰਦਪੁਰ ਸਾਹਿਬ ਚੱਲੇ ਨੇ। ਲਓ ਜੀ, ਬਾਈ ਜਾਂਦੇ ਆ ਝੰਡੇ ਲਈ। ਇੱਕ ਬਾਈ ਸਾਥੋਂ ਮੂਹਰੇ ਚਲਿਆ ਗਿਆ। ਦੇਖਾਂਗੇ ਸਵੇਰੇ। ਤੇ ਹੁਣ ਸਿੱਧਾ ਆਪਾਂ ਜਾਣਾ ਫ਼ਤਹਿਗੜ੍ਹ ਸਾਹਿਬ ਹੀ, ਉੱਥੋਂ ਦੇ ਦਰਸ਼ਨ ਜ਼ਰੂਰ ਕਰਾਵਾਂਗੇ। ਦੇਖੋ ਕਲਿੱਪਾਂ ਬਹੁਤ। ਲਓ ਜੀ ਬਾਈ, ਆਪਾਂ ਪਹੁੰਚ ਗਏ ਖੰਨੇ, ਹਨਾ ਬਾਪਾ? ਖੰਨੇ ਪਹੁੰਚ ਚੱਲੇ ਜੀ। ਆ ਹੌਲੀ ਹੌਲੀ ਚੱਲਦੇ ਆ। ਇੱਕ ਬਾਬਾ ਸਾਡੇ ਮੂਹਰੇ ਆ, ਅਸੀਂ ਦੋ ਜਣੇ ਜੀ ਉੱਪਰ ਪਿੱਛੇ ਆ। ਆ ਖੰਨੇ ਪਹੁੰਚ ਗਏ, ਹੁਣ ਬਸ ਟਾਪੋ ਟਾਪ ਜਾਣਾ ਸੀ। ਤੇ ਤੁਹਾਨੂੰ ਮਿਲਦੇ ਆਪਾਂ ਥੋੜਾ ਜਿਹਾ ਗਾਂਹ ਜਾ ਕੇ। ਰਾਹ 'ਚ ਅਸੀਂ ਖਿੱਚਣ ਲੱਗ ਗਏ ਥੋੜ੍ਹੀਆਂ ਜਿਹੀਆਂ ਫੋਟੋਆਂ, ਤੁਹਾਨੂੰ ਗਾਂਹ ਜਾ ਕੇ ਕਲਿੱਪਾਂ ਦਿਖਾਉਂਦੇ ਆ। ਚਲੋ ਠੀਕ ਆ ਜੀ। ਆਪਾਂ ਪਹੁੰਚ ਗਏ ਸ੍ਰੀ ਫ਼ਤਹਿਗੜ੍ਹ ਸਾਹਿਬ। ਇਹ ਉਹ ਗੁਰਦੁਆਰਾ ਜਿੱਥੇ ਸ਼ੇਰਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਰਾਖੀ ਕੀਤੀ ਸੀਗੀ। ਚਲੋ ਜੀ, ਦਿਖਾਉਂਦੇ ਆ ਤੁਹਾਨੂੰ ਅੱਗੇ। ਲਓ ਜੀ, ਆਹ ਸਾਰਾ ਇਤਿਹਾਸ ਆ, ਤੁਸੀਂ ਪੜ੍ਹ ਸਕਦੇ ਹੋ ਇਹਨੂੰ। ਠੀਕ ਆ ਜੀ।
ਵਿਚਾਰੀਆ ਇੱਕ ਭਰਨ ਕੂੜੇ ਕਰੇ ਲੈ ਜਿਸ ਇੱਕ ਨਾਮ ਨਾਲ ਸਵਾਰੀਆ।
ਹਾਂ, ਮੈਨੂੰ ਪਤਾ।
ਜਿਨਾ ਭਾਣਾ ਭਾਵਈ ਤੈ ਨਾਨਕ ਜੇਤੇ ਪਿਆਰੇ ਸੋਈ ਜਨ ਪਾਵਈ। ਆਵੋ ਸਦ ਵਿਆਰਿਓ ਧਰਤੀ ਕਰੇ ਪ੍ਰਾਣੀ।
ਵੀ ਕਰਾ ਲਈ। ਹੁਣ ਆਪਾਂ ਚੱਲੇ ਅੰਦਰ। ਲੋ ਜੀ, ਇੱਥੇ ਵੀ ਆਪਾਂ ਮੱਥਾ ਟੇਕ ਲਿਆ ਤੇ ਇੱਥੋਂ ਹੁਣ ਚੱਲੇ ਆਪਾਂ ਵਾਪਸ ਟੋਡਰਮੱਲ ਦੀ ਹਵੇਲੀ 'ਚ, ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਲੋ ਜੀ, ਟੋਡਰਮੱਲ ਦੀ ਹਵੇਲੀ ਪਹੁੰਚ ਗਏ ਸੀਗੇ। ਇੱਥੇ ਉੱਧਰੋਂ ਸਾਰੇ ਕਿਤੇ ਮੱਥਾ ਟੇਕ ਆਏ ਸੀਗੇ। ਇੱਦਾਂ ਦੀ ਸੀਗੀ ਪਹਿਲਾਂ ਇਹ ਟੋਡਰਮੱਲ ਦੀ ਹਵੇਲੀ। ਆਹ ਦੇਖੋ, ਉੱਦਣ ਅਸੀਂ ਦੂਰ ਸੀਗੇ, ਅੱਜ ਅਸੀਂ ਨੇੜੇ ਆ ਗਏ। ਉੱਦਣ ਮੀਂਹ ਪੈਂਦਾ ਸੀਗਾ, ਅੱਜ ਅਸੀਂ ਜ਼ਿਆਦਾ ਨੇੜੇ ਆ ਗਏ ਇਹਦੇ। ਆਹ ਚੀਜ਼ਾਂ ਬਣੀਆਂ ਨੇ। ਇੱਥੇ ਮੋਹਰਾਂ ਦੱਬੀਆਂ ਸੀਗੀਆਂ ਟੋਡਰਮੱਲ ਨੂੰ। ਲਓ ਜੀ, ਕਰੋ ਦਰਸ਼ਨ। ਤਸਵੀਰਾਂ ਬਣਾਤੀਆਂ ਹਨਾ, ਇੱਧਰਲੀ ਸਾਈਡ ਤਸਵੀਰਾਂ ਵੀ ਲਾਤੀਆਂ।
ਲਓ ਜੀ, ਤਸਵੀਰਾਂ ਵੀ ਲਾਤੀਆਂ ਜੀ ਅੰਦਰ। ਪਾਠ ਚੱਲਦਾ ਵਾ, ਸ਼ੁਕਰ ਹੈ ਇੱਥੇ ਕਿਸੇ ਨੇ ਪਾਠ ਸਪੀਕਰ ਲਾਇਆ, ਨਹੀਂ ਤਾਂ ਸੁੰਨ ਸਰਾਂ ਪਈ ਹੁੰਦੀ ਸੀਗੀ। ਕੰਮ ਚੱਲਦਾ ਵਾ, ਪੂਰੀ ਤਿਆਰ ਹੋ ਗਈ, ਫਿਰ ਤੁਹਾਨੂੰ ਦਿਖਾਵਾਂਗੇ।
ਆਪਦੇ ਬ- ਬੱਚਿਆਂ ਨੂੰ ਲੈ ਕੇ ਆਉਂਦੇ, ਮੱਥਾ ਟਿਕਾਉਂਦੇ ਨੇ, ਆ ਕੇ ਵੀ ਕਹਿ ਦੇਵੇ ਵੀ ਆ ਜਾ ਉੱਧਰ ਮੱਥੇ 'ਤੇ ਜਾ ਕੇ ਆਈਏ, ਤੈਨੂੰ ਦਿਖਾਈਏ ਜਗ੍ਹਾ।
ਹਾਂ, ਜਮਾ ਹੀ ਨਹੀਂ।
ਸਵਾਦ ਨਹੀਂ, ਕਿਉਂਕਿ ਜਗ੍ਹਾ ਨੌ ਜੀ ਨਹੀਂ ਹੈਗੀ, ਯਾਦ ਹੀ ਨਹੀਂ ਕਿਸੇ ਨੂੰ।
ਹੋਰ
ਉਹੀ ਤਾਂ ਗੱਲ ਆ ਹੁਣ, ਹਵਾ ਹਵਾ ਤੇ ਆਉਂਦਾ ਨਹੀਂ, ਹਵਾ ਤੇ ਇੱਧਰ ਹੀ ਨਾ ਹੁੰਦਾ ਹੈਗਾ।
ਆਪਾਂ ਆ ਗਏ ਸੀਗੇ ਫ਼ਤਹਿਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਘਰ ਨੂੰ ਚੱਲੇ ਆ ਹੁਣ। ਆਪਣੀ ਵੀਡੀਓ ਇੰਨੀ ਕੀ ਆ, ਹੁਣ ਕਿਤੇ ਮਿਲਾਂਗੇ ਹੁਣ ਨਵੀਂ ਵੀਡੀਓ 'ਚ ਅਗਲੇ ਹਫਤੇ। ਚਲੋ ਠੀਕ ਆ ਜੀ।